ਹਾਂਜੀ ਬਾਈ, ਕੀ ਹਾਲ ਨੇ ਜੀ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਠੀਕ ਨੇ? ਜਾਨਵਰ ਵਗੈਰਾ ਸਾਰਿਆਂ ਦੇ ਬਈ ਚੜ੍ਹਦੀ ਕਲਾ ਹੋਣ, ਵਾਹਿਗੁਰੂ ਕਿਰਪਾ ਕਰੇ। ਤੇ ਆਪਾਂ ਆ ਗਏ ਬਈ ਇੱਧਰਲੇ ਘਰੇ। ਤੇ ਪਹਿਲਾਂ ਤਾਂ ਲਾਈਟ ਬੰਦ ਕਰੀਏ ਬੱਲਮ, ਤੇ ਗੰਦ ਬਹੁਤ ਪੈ ਰਿਹਾ ਹਨਾ, ਇਹ ਵੀ ਸਾਫ਼ ਸਫਾਈ ਕਰਨੀ ਆ। ਇਹਦਾ ਬੱਲਮ ਬੰਦ ਕਰਦੇ ਆ। ਚੱਕ ਬੱਲਮ ਕਰਤਾ ਬਾਹਰਲਾ ਬੰਦ ਬਈ ਆਪਾਂ। ਤੇ ਜਾਨਵਰ ਆਪਣੇ ਸੈੱਟ ਬੈਠੇ ਨੇ ਫਿਲਹਾਲ ਤਾਂ, ਓਕੇ ਨੇ ਚੱਲ ਹਨਾ। ਤੇ ਹੁਣ ਆਪਾਂ ਬਈ ਆਹ ਸੈੱਟ ਪਿਆ ਜਿਹੜਾ ਸਾਰਾ, ਇਹਦੀ ਸਾਫ਼ ਸਫਾਈ ਕਰ ਲਈਏ ਯਾਰ, ਝਾੜੂ ਝੂੜੂ ਮਾਰ ਦਈਏ। ਕਹਿਣ ਦਾ ਮਤਲਬ ਵੀ ਝਾੜੂ ਝੂੜੂ ਮਾਰ ਕੇ ਇਹਨੂੰ ਓਕੇ ਕਰਕੇ, ਬਾਹਰੋਂ ਤਾਂ ਓਕੇ ਕਰ ਹੀ ਸਕਦੇ ਹਾਂ ਆਪਾਂ। ਤੇ ਬਾਹਰੋਂ ਓਕੇ ਕਰਕੇ ਕਬੂਤਰਾਂ ਖਾਤਰ ਮੈਂ ਕਲੀ ਵੀ ਲਿਆਇਆ, ਕਲੀ ਵੀ ਪਾਉਣੀ ਆ ਹਲੇ ਉੱਥੇ। ਸਾਰਾ ਝਾੜੂ ਝੂੜੂ ਮਾਰ ਕੇ ਕਰਕੇ ਇੱਕ ਨੰਬਰ 'ਚ ਫਿਰ ਮੈਂ ਦੁਬਾਰੇ ਕਰਦਾ ਵੀਡੀਓ ਕੰਟੀਨਿਊ। ਮਾਂਜਾ ਮੈਂ ਲਵਾਂ ਚੱਕ। ਤੇ ਆਪਾਂ ਹਜੇ ਅੰਦਰੋਂ ਟੀਪ ਟੂਪ ਵੀ ਕਰਨੀ ਆ ਬਾਈ ਖੁੱਡੇ ਨੂੰ, ਇਹ ਵੀ ਰਹਿੰਦੀ ਆ ਹਜੇ ਟੀਪ ਕਰਨ ਵਾਲੀ, ਉਹ ਵੀ ਕਰਾਂਗੇ। ਅੰਦਰੋਂ ਇਹ ਇੰਨੇ ਚੌੜੇ ਹੋ ਗਏ ਵਧੀਆ। ਉਹ ਕੰਧ ਆਪਾਂ ਟੀਪ ਨਹੀਂ ਕਰਦੇ, ਪਹਿਲਾਂ ਉਹ ਕੰਧ ਆਪਾਂ ਮਾਰ ਦਾਂਗੇ, ਲਿਪ ਦਾਂਗੇ ਉਹਨੂੰ, ਕਹਿਣ ਦਾ ਮਤਲਬ ਉਹ ਟੀਪ ਨਹੀਂ ਕਰਦੇ ਆਪਾਂ ਕੰਧ, ਉਹ ਲਿਪ ਦਾਂਗੇ। ਆਹ ਬਾਲਾ ਪਾਤਾ ਉੱਤੇ ਚਾਦਰਾਂ, ਹੁਣ ਚਾਦਰਾਂ ਚਾਦਰਾਂ ਧਰਨ ਵਾਲੀਆਂ ਰਹਿ ਗਈਆਂ, ਇਹ ਆਪਾਂ ਧਰ ਦਾਂਗੇ ਚਾਦਰਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਇਸ਼ੂ ਨਹੀਂ ਇਹ ਚੀਜ਼ 'ਚ। ਤੇ ਬਈ ਮੈਂ ਝਾੜੂ ਮਾਰ ਲਾਂ ਹੁਣ, ਆਪਾਂ ਝਾੜੂ ਝੂੜੂ ਮਾਰ ਕੇ ਫਿਰ ਕਲੀ ਪਾਵਾਂਗੇ ਖੁੱਡੇ 'ਚ, ਫਿਰ ਦਾਣੇ ਦੂਣੇ ਰੱਖਾਂਗੇ। ਫਿਰ ਮੈਂ ਕਰਦਾ ਵੀਡੀਓ ਕੰਟੀਨਿਊ ਤੁਹਾਡੇ ਨਾਲ ਹਨਾ। ਪਹਿਲਾਂ ਮੈਂ ਝਾੜੂ ਮਾਰ ਲਾਂ ਯਾਰ ਸਾਰੇ, ਕਰਦਾ ਮੈਂ ਕੰਟੀਨਿਊ ਵੀਡੀਓ ਬਾਈ। ਲਓ ਭਾਈ, ਕਰੋ ਚੈੱਕ, ਸਾਰਾ ਓਕੇ ਕਰਤਾ ਬਾਈ। ਦੇਖੋ ਸਫਾਈ, ਆਹ ਕਿੰਨਾ ਕੀਚੜ ਵਧਾ ਸੀ, ਸਾਰਾ ਓਕੇ ਦੀ ਸਫਾਈ ਕਰਤੀ ਜਮਾਂ ਆਪਾਂ। ਤੇ ਬਸ ਵਿੱਚੋਂ ਵਿੱਚੋਂ ਰਹਿ ਗਿਆ, ਹੁਣ ਮੈਨੂੰ ਕੰਮ ਹੈ ਘਰੇ, ਟੀਪ ਟੂਪ ਇਹਨਾਂ ਤੇ ਕੱਲ੍ਹ ਨੂੰ ਕਰਾਂਗੇ ਆਪਾਂ, ਮਾੜਾ ਮਾੜਾ ਪਾਣੀ ਲਾ ਕੇ, ਕੋਈ ਚੱਕਰ ਨਹੀਂ, ਸੁੱਕ ਜਾਣ ਦੇ 2 ਦਿਨ। ਚੀਜ਼ ਦਾ ਕੋਈ ਚੱਕਰ ਨਹੀਂ। ਹੁਣ ਇਹਨੂੰ ਦਾਣੇ ਦੂਣੇ ਦਾ ਸਿਸਟਮ ਕਰੀਏ। ਇਹਦੇ ਵਿੱਚ ਟੈਟਰਾਸਾਈਕਲਿਨ ਪਾਇਆ ਪਾਣੀ 'ਚ, ਆਹ ਪਾਣੀ ਧਰਤੀ। ਚੱਕ ਬਈ, ਹੁਣ ਇਹਨੂੰ ਪਾਣੀ ਦਾ ਭਰ ਦਈਏ। ਬਸ ਹੁਣ ਤਾਂ ਥੋੜ੍ਹੇ ਦਿਨ ਹੀ ਜਾਂਦੇ ਨੇ, ਕਬੂਤਰਾਂ ਦਾ ਕਰ ਦਾਂਗੇ ਚੇਂਜ। ਜੋੜੀਆਂ ਤਾਂ ਜਿਹੜੇ ਇੱਕ ਦੋ ਹੈਗੇ ਨੇ ਭਾਈ, ਇਹ 'ਚ ਹੀ ਰੱਖਾਂਗੇ ਆਪਾਂ।
ਚੱਕੋ ਭਾਈ, ਇਹ ਪਾਣੀ ਵਾਲਾ ਕੰਮ ਵੀ ਕਰਤਾ ਓਕੇ। ਪਾਣੀ ਪੀ ਲੈਣੇ। ਹੁਣ ਆਪਾਂ ਦਾਣੇ ਪਾਈਏ ਯਾਰ, ਜਿਹੜੀ ਮੇਨ ਗੱਲ ਆ। ਸਮਿੰਟ ਸਮੁੰਟ ਸਾਰਾ ਕੁਝ ਪਿਆ ਹਲੇ। ਲਓ ਭਾਈ, ਕਰੋ ਚੈੱਕ ਭਾਈ। ਤੇ ਕਲੀ ਪਾਤੀ ਬਈ ਆਪਾਂ ਖੁੱਡੇ 'ਚ। ਐਂ ਸਿੱਲ ਜੀ ਸੈੱਟ ਹੋ ਜੂਗੀ ਕਲੀ ਪਾ ਕੇ, ਜਿਹੜੀ ਬਣੀ ਹੋਈ ਆ। ਦਾਣੇ ਪਾ ਤੇ ਕਲੀ ਖਿੰਡਿਆ ਤੀ, ਪਾਣੀ ਭਰਤਾ ਤੇ ਕਬੂਤਰ ਦਾਣੇ ਖਾਣ ਵੀ ਆ ਗਏ। ਹੁਣ ਚਿਤਲੀ ਜੀ ਨੇ ਯਾਰ ਆਂਡਾ ਧਰ ਲਿਆ ਹੋਣਾ, ਨਹੀਂ ਪਤਾ ਵੀ ਕਿਹੜੇ ਕਬੂਤਰ ਨਾਲ ਲੱਗ ਕੇ ਧਰ ਲਿਆ ਨੇ ਆਂਡਾ। ਉਹ ਪਤਾ ਕਰਨਾ ਪਊ ਵੀ ਕਿਹੜੇ ਕਬੂਤਰ ਨਾਲ ਲੱਗ ਕੇ ਧਰਿਆ ਨੇ ਆਂਡਾ। ਪਰ ਇਹਨੇ ਆਂਡਾ ਜ਼ਰੂਰ ਧਰ ਲਿਆ ਚਿਤਲੀ ਜੀ ਨੇ, ਇੱਧਰ ਖੂੰਜੇ 'ਚ ਧਰ ਲਿਆ। ਜਾਂ ਤਾਂ ਚਿੱਟੀਆਂ ਦੇ ਨਾਲ ਰਲ ਗਈ, ਬਸ ਚਿੱਟੀਆਂ ਦੇ ਨਾਲ ਫਿਰ ਲੱਗ ਜਾ ਕਰੂ ਇਹਦੇ। ਆਪਣੇ ਦੋ ਕਬੂਤਰ ਖਾਸੇ ਘਟ ਗਏ ਯਾਰ ਆਪਣੇ ਵੀ। ਦੋ ਤਾਂ ਭੱਜ ਹੀ ਗਏ, ਲਾ ਕਾਲਖਾ ਭੱਜ ਗਿਆ ਸੀ ਪਰਸੋਂ ਚੌਥੇ ਸੱਚ, ਮੀਂਹ 'ਚ ਕਾਲਖਾ ਭੱਜ ਗਿਆ, ਬਹਿ ਗਿਆ ਜਾਂ ਫੜ ਲਿਆ ਕਿਸੇ ਨੇ। ਤੇ ਪਰਸੋਂ ਆਪਣਾ ਲਾਲ ਸਿਰਾ ਉੜ ਗਿਆ ਸੀ, ਉਹ ਨਹੀਂ ਆਇਆ। ਤੇ ਕਬੂਤਰੀ ਜੀ ਮਰ ਗਈ, ਚਾਰ ਪੰਜ ਕਬੂਤਰ ਘਟ ਗਏ ਆਪਣੇ ਲਵੇ ਥੋੜ੍ਹੇ ਟਾਈਮ 'ਚ ਹੀ। ਚੱਲ ਕੋਈ ਗੱਲ ਨਹੀਂ, ਵਧਣ ਤੇ ਹੀ ਨੇ ਹੁਣ, ਵਧੀ ਵਧੀ ਜਾਣਗੇ। ਬੱਚੇ ਬੁੱਚੇ ਤਾਂ ਹੁਣ ਲਾ ਨੇ ਢੇਰ। ਆਹ ਚੀਨੇ ਤੇ ਕਾਲ ਅੱਖੀ ਦੇ ਬੱਚਿਆਂ ਦਾ ਉਹ ਆ ਮੈਨੂੰ ਵੀ ਇਹ ਕਦੋਂ ਬੱਚੇ ਉਹ ਕਰੇ ਮਿਹਨਤ। ਚੱਲ ਬਸ ਖਾਣ ਦੇ ਬਾਈ ਦਾਣੇ ਇਹਨਾਂ ਨੂੰ ਨਾ ਹੁਣ। ਤੇ ਬਸ ਖੁੱਡਿਆਂ ਖਾਡਿਆਂ ਆਪਾਂ ਕਰ ਦਿੰਦੇ ਹਾਂ ਹੌਲੀ ਹੌਲੀ ਸੈਟਅਪ, ਸਾਰਾ ਓਕੇ ਹੋ ਜੂ ਆਪਣਾ ਹੁਣ। ਸਫਾਈ ਸਫੂਈ ਕਰਤੀ ਕੇਰਾਂ, ਉਰੇ ਬਾਹਲਾ ਗੰਦ ਵੱਜ ਰਿਹਾ ਤੀ ਯਾਰ, ਤਾਂ ਕਰਕੇ ਸਫਾਈ ਸਫੂਈ ਕਰਤੀ, ਓਕੇ ਹੋ ਗਿਆ ਸਫਾਈ ਸਫੂਈ ਕਰਕੇ। ਹੁਣ ਬਸ ਵਿੱਚੋਂ ਵਿੱਚੋਂ ਰਹਿ ਗਿਆ, ਵਿੱਚੋਂ ਵਿੱਚੋਂ ਕਰ ਲਾਂਗੇ, ਕੋਈ ਚੱਕਰ ਨਹੀਂ, ਹੌਲੀ ਹੌਲੀ ਹੋ ਜੂਗਾ ਸਾਰਾ ਹੱਲ ਵਿੱਚੋਂ ਵੀ। ਉਹ ਸਿਸਟਮ ਨਹੀਂ ਐਡਾ, ਉਹ ਕਰ ਲਾਂਗੇ। ਤੇ ਬਸ ਹੁਣ ਤਾਂ ਦੁਬਾਰੇ ਕਰਦਾ ਵੀਡੀਓ ਕੰਟੀਨਿਊ ਬਈ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਆ ਗਏ ਇੱਧਰਲੇ ਘਰੇ ਬਈ ਆਪਾਂ, ਤੇ ਆਪਾਂ ਕਬੂਤਰ ਕੱਢੀਏ ਯਾਰ ਆਪਣੇ, ਉਡਾਈਏ ਕਬੂਤਰ।
ਦੇ ਆਵਾਂਗੇ ਗੇੜੇ ਚਾਰ। ਤੇ ਪਹਿਲਾਂ ਤਾਂ ਆਪਾਂ ਚਿੱਟੀਆਂ ਦਾ ਹੀ ਕੱਢੀਏ। ਇਹਨੂੰ ਛਾਤਰੀ ਤੇ ਬਿਠਾਉਣਾ ਸੀ ਆਪਾਂ। ਤੇ ਅੱਖ ਦੇਖੋ ਕਿੰਨੀ ਸਾਫ਼ ਹੈ, ਚਿੱਟੀ ਅੱਖ। ਕਬੂਤਰ ਆਪਾਂ ਬਾਈ ਕਈ ਕੱਢਤੇ ਤੇ ਇਹ ਸਾਰੇ ਕਬੂਤਰ ਹੀ ਉੱਡ ਕੇ, ਕਹਿਣ ਦਾ ਮਤਲਬ। ਤੇ ਇਹਨਾਂ ਨੂੰ ਵੀ ਉਡਾਈਏ। ਕਾ ਬਹਿ ਗਿਆ ਆ ਕੇ। ਚਲੋ ਬਾਈ, ਮੈਂ ਆ ਕੇ ਕਰਦਾ ਵੀਡੀਓ ਕੰਟੀਨਿਊ, ਇਹਨਾਂ ਨੂੰ ਉੱਡ ਲੈਣ ਦੇ ਨੇ। ਹਾਂਜੀ, ਕਬੂਤਰ ਛੱਡਿਆਂ ਨੂੰ ਬਾਈ ਹੋ ਗਏ 3 ਘੰਟੇ ਤੇ ਆਹ ਫਿਰਦੇ ਨੇ ਆਪਣੇ ਕਬੂਤਰ। ਆਹ ਤਾਂ ਰੰਗ ਜਿਹੜਾ ਪਤਾ ਨਹੀਂ ਯਾਰ ਕਿਹਦਾ ਗਾ। ਤੇ ਹੁਣ ਬਾਈ ਹੌਲੀ ਹੌਲੀ ਖੁੱਡਾ ਤਿਆਰ ਕਰਨ ਲੱਗ ਗਏ ਆਪਾਂ। ਤੇ ਟੀਪ ਕਰੀ ਆ ਅੰਦਰ, ਚੈੱਕ ਕਰੋ, ਆ ਟੀਪ ਕਰਤੀ ਆ, ਸਾਰੇ ਚ ਟੀਪ ਕਰਤੀ, ਦੇਖੋ ਤੁਸੀਂ। ਤੇ ਬਸ ਕੱਲ੍ਹ ਨੂੰ ਇੱਧਰਲੀ ਸਾਈਡ ਕਰ ਦਾਂਗੇ ਖੁੱਡਾ, ਇਹ ਪਾਸਾ ਤਿਆਰ ਕਰ ਲਾਂਗੇ ਆਪਾਂ। ਤੇ ਬਸ ਹੌਲੀ ਹੌਲੀ ਸਾਰਾ ਹੋ ਹੀ ਜਾਊਗਾ ਯਾਰ, ਕਰ ਹੀ ਦੇਵਾਂਗੇ ਕੰਪਲੀਟ ਹੌਲੀ ਹੌਲੀ, ਟਿਕਾਈ ਜਿਹੀ ਨਾਲ, ਕਿਹੜਾ ਆਪਾਂ ਨੂੰ ਕਾਹਲੀ ਆ ਕੋਈ ਵੀ। ਆਪਣੇ ਕਬੂਤਰ ਬਾਹਲੇ ਬੈਠੇ ਨੇ ਵੀ ਜੋੜੀਆਂ ਲਾਉਣ ਕਣੀਓ, ਅੱਡ ਕਰਨ ਕਣੀਓ, ਤਾਂ ਕਰਕੇ ਤੇ ਹੌਲੀ ਹੌਲੀ ਕਰ ਲਾਂਗੇ ਰੈਡੀ। ਤੇ ਮੈਂ ਸੁੱਕ ਜੇ ਜਾਊਗਾ ਸਾਰਾ ਸਿਸਟਮ ਹਨਾ। ਤੇ ਹੁਣ ਮੈਂ ਕਬੂਤਰ ਲਾਹੁਣ ਦੀ ਸਲਾਹ ਮੇਰੀ ਵੀ ਯਾਰ ਭੜਕਾ ਦੇ ਕੇ ਲਾਹ ਲਿਆ ਜਾਵੇ। ਇੱਕ ਤਾਂ ਆਪਣਾ ਬਹਿ ਗਿਆ, ਜਿਹੜੇ ਦੂਜੇ ਰਹਿ ਗਏ ਬਈ ਉਹਨੂੰ ਭੜਕਾ ਦੇ ਕੇ ਲਾਹ ਲਈਏ ਯਾਰ, ਮੇਰੀ ਸਲਾਹ ਐ ਹੋ ਰਹੀ ਹੈ। ਟਾਈਮ ਬਹੁਤ ਹੋ ਗਿਆ, 4:30 ਹੋ ਗਏ। ਚੱਲ ਚੱਲ ਅੱਧਾ ਘੰਟਾ ਹੋਰ ਉੱਡ ਲੈਣ ਦੇ, ਐਂ ਵੀ ਠੀਕ ਆ ਵੀ ਅੱਧਾ ਘੰਟਾ 5 ਕੁ ਵਜੇ ਲਾਹੁਣ ਲੱਗ ਜਾਣਗੇ ਨਾ, ਬਹਿ ਜਾਣਗੇ। ਤੇ ਆਹੀ ਫਿਰਦੇ ਨੇ ਆਪਣੇ ਇੱਕ ਕਾਂਤ ਜਿਹਾ ਅੱਡ ਫਿਰਦੇ, ਉਹ ਬਹਿ ਜਾਣਗੇ ਹੁਣ ਲਗਭਗ 10-15 ਮਿੰਟ ਤੱਕ।
ਖੁੱਡੇ ਯਾਰ ਦੇਖਦੇ ਹਾਂ, ਜੇ ਮੇਰੀ ਐਂ ਸਲਾਹ ਬਣ ਰਹੀ ਹੈ ਵੀ ਜੇ ਥੋੜ੍ਹਾ ਜਿਹਾ ਉੱਚੇ ਹੋਰ ਚੁਕਾ ਦਈਏ ਮਾੜੇ ਮਾੜੇ ਤਾਂ ਵੀ ਸੈੱਟ ਆ। ਤੇ ਆਪਾਂ ਕਰਦੇ ਹਾਂ ਸਿਸਟਮ, ਦੇਖਦੇ ਹਾਂ ਕੋਈ ਉਹ ਵੀ ਪ੍ਰੋਗਰਾਮ, ਜੇ ਉੱਚੇ ਚੁਕਾਉਣੀ ਤਾਂ ਕਿ ਕੋਈ ਇਰਾਦਾ ਹੋਰ ਲਵਾ ਦਾਂਗੇ ਉੱਚਾ। ਤੇ ਬਾਕੀ ਆਪਣੇ ਜਾਨਵਰਾਂ ਨੂੰ ਬਈ ਬੈਠ ਜਾਣ ਦੇ, ਫੇਰ ਕਰਦਾ ਮੈਂ ਵੀਡੀਓ ਕੰਟੀਨਿਊ। ਜਦੋਂ ਦਾਣੇ ਦੂਣੇ ਪਾਊਂਗਾ ਉਦੋਂ ਕਰੂੰਗਾ ਵੀਡੀਓ ਕੰਟੀਨਿਊ। ਇੰਨੇ ਚਲੋ ਤੁਸੀਂ ਇੰਜੋਏ ਕਰੋ। ਮੈਂ ਯਾਰ ਸੋਇਆਬੀਨ ਪੁੱਟ ਲਾਂ, ਮੇਰੀ ਹੁਣ ਐਂ ਸਲਾਹ ਰਹੀ ਸੋਇਆਬੀਨ ਕੁੱਟ ਲਈਏ, ਬਾਹਲੀ ਉਹ ਆ ਉਹ ਤੇ ਕਰਕੇ ਉਹ ਸੈੱਟ ਨਹੀਂ ਆਉਂਦੀ। ਤੇ ਮੈਂ ਕਰਦਾ ਕੋਈ ਸਿਸਟਮ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਕਲੀ ਕੁਲੀ ਆਪਾਂ ਖੰਡਾਈ ਪਏ, ਸਾਰੇ ਆਪਣੇ ਜਾਨਵਰ ਸੈੱਟ ਨੇ ਜਮਾਂ, ਓਕੇ ਦੀ ਰਿਪੋਰਟ ਆ। ਤੇ ਚਲੋ ਬਹਿੰਦੇ ਨੇ, ਮੈਂ ਅੰਦਰ ਵਾੜ ਕੇ ਕਰਦਾ ਕੰਟੀਨਿਊ ਜਦੋਂ ਬਹਿੰਦੇ ਨੇ, ਹਜੇ ਤਾਂ ਫਿਰਦੇ ਨੇ, ਫਿਰ ਲੈਣ ਦੇ। ਲਓ ਜੀ, ਕਬੂਤਰ ਆਪਾਂ ਬਈ ਲਏ ਲਾਹ ਸਾਰੇ ਆਪਣੇ ਤੇ ਪਾਣੀ ਭਰਤਾ ਇਹਨਾਂ ਨੂੰ ਤੇ ਹੁਣ ਰੱਖਤੇ ਇਹਨਾਂ ਨੂੰ ਸੋਇਆਬੀਨ। ਚੈੱਕ ਕਰੋ। ਆਹ ਹਰੇ ਜਿਹੇ ਪੱਲੇ ਵਾਲਾ ਵੀ ਉੱਡ ਗਿਆ ਸੀ ਬਈ ਅੱਜ, 10-15 ਮਿੰਟ ਉੜਿਆ, ਵਧੀਆ ਉੱਡਿਆ 10-15 ਮਿੰਟ ਇਹ। ਤੇ ਉਹਨੂੰ ਮੈਂ ਤਾਂ ਹੀ ਬੰਨ੍ਹਿਆ ਹੋਇਆ ਸੀ। ਭੰਨ ਕੇ ਤਾਂ ਖਾਂਦੇ ਨੇ ਯਾਰ, ਸਾਬਤ ਹੀ ਨਹੀਂ ਖਾਂਦੇ ਸੋਇਆਬੀਨ, ਹਨਾ। ਭੰਨ ਕੇ ਪਾਈ ਆ ਬਈ ਸੋਇਆਬੀਨ ਹੁਣ ਮੈਂ, ਸਾਬਤ ਹੀ ਨਹੀਂ ਖਾਂਦੇ ਯਾਰ। ਪਾਣੀ ਪੂਣੀ ਇਹਨਾਂ ਨੂੰ ਭਰਤਾ ਵੀ ਤੜਕੇ, ਟੈਟਰਾਸਾਈਕਲਿਨ ਦਾ ਪਾਊਡਰ ਜਿਹਾ ਪਾਇਆ ਸੀ, ਉਹਦੇ ਕਰਕੇ ਪਾਣੀ ਐਂ ਭਰਤਾ ਮੈਂ। ਬਾਕੀ ਸਿਸਟਮ ਐ ਓਕੇ ਆ ਇਹਨਾਂ ਦਾ। ਤੇ ਹੁਣ ਇਹਨਾਂ ਨੂੰ ਖਾਣ ਦੋ, ਦਾਣੇ ਦੂਣੇ ਓਕੇ ਹੋ ਜਾਣ ਦੋ। ਤੇ ਬਸ ਠੀਕ ਆ ਬਈ, ਤੇ ਬਸ ਕਰਦੇ ਆਪਾਂ ਬਲੌਗ ਦੀ ਐਂਡਿੰਗ। ਹੁਣ ਬਲੌਗ ਛੋਟੇ ਹੀ ਆਉਣਗੇ ਇੱਕ ਦੋ ਦਿਨ ਐਂ ਕਰਕੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਬਈ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਯਾਰਾਂ ਮਿੱਤਰਾਂ ਤੋਂ ਕਰਾਓ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ।